ਜਿਹੜੇ ਲੋਕ ਨਸ਼ਾ ਵੇਚਦੇ ਨੇ, ਤੁਸੀਂ ਦੇਖ ਹੀ ਰਹੇ ਹੋ ਜਿਹੜਾ ਪਿੱਛੇ ਪੀਲਾ ਪੰਜਾ ਚੱਲ ਰਿਹਾ ਹੈ, ਇਹ ਉਹ ਨਸ਼ੇ ਵਾਲਿਆਂ ਦਾ ਘਰ ਹੈ ਜੋ ਪੰਜਾਬ ਸਰਕਾਰ ਢਾਹ ਰਹੀ ਹੈ।
ਜਿਹੜਾ ਇਹ ਪਿੱਛੇ ਤੁਸੀਂ ਮਕਾਨ ਢਹਿੰਦਾ ਦੇਖ ਰਹੇ ਹੋ, ਇਹ ਇਸ ਇਲਾਕੇ ਦੇ ਸਭ ਤੋਂ ਵੱਡੇ ਨਸ਼ਾ ਤਸਕਰ ਦਾ ਮਕਾਨ ਹੈ।
ਇਹਨਾਂ ਨੂੰ ਬਾਰ-ਬਾਰ ਬਾਰ-ਬਾਰ ਸਮਝਾਉਣ ਦੇ ਬਾਵਜੂਦ ਜਦੋਂ ਬੰਦੇ ਨਹੀਂ ਬਣੇ ਤਾਂ ਇਸ ਤਰ੍ਹਾਂ ਦੀ ਕਾਰਵਾਈ ਕਰਨੀ ਬਹੁਤ ਜ਼ਰੂਰੀ ਸੀਗੀ। ਮੈਂ ਪੰਜਾਬ ਸਰਕਾਰ ਦੀ ਇਸ ਕਾਰਵਾਈ ਤੋਂ ਬਹੁਤ ਖੁਸ਼ ਹਾਂ।
ਇਹ ਮਾਨ ਸਾਹਿਬ ਦੇ ਕਦਮ ਲਈ ਮੈਂ ਬਹੁਤ ਹੀ ਸ਼ਲਾਘਾ ਕਰਦਾ ਹਾਂ ਜੀ ਤੇ ਮੈਂ ਬਹੁਤ ਬਹੁਤ ਧੰਨਵਾਦ ਕਰਦਾ ਮਾਨ ਸਾਹਿਬ ਦਾ।
ਹਰ ਰੋਜ਼ ਵੱਡੇ ਵੱਡੇ ਤਸਕਰ ਜਿਹੜੇ ਨੇ ਉਹ ਫੜੇ ਵੀ ਜਾ ਰਹੇ ਨੇ, ਉਹਨਾਂ ਦੀਆਂ ਜਿਹੜੀਆਂ ਨਜਾਇਜ਼ ਪ੍ਰਾਪਰਟੀ ਉਹਨਾਂ ਨੇ ਬਣਾਈਆਂ ਸੀ ਉਹ ਉਹ ਢਾਈਆਂ ਵੀ ਜਾ ਰਹੀਆਂ ਨੇ।
ਸਾਡੀ ਸਬ ਡਿਵੀਜ਼ਨ ਅਮਲੋਹ ਦੇ ਵਿੱਚ, ਜ਼ਿਲ੍ਹਾ ਫਤਿਹਗੜ੍ਹ ਸਾਹਿਬ, ਪਹਿਲਾਂ ਵੀ ਅਸੀਂ ਅਮਲੋਹ ਸਬ ਡਿਵੀਜ਼ਨ ਦੇ ਵਿੱਚ ਕਰੀਬ ਸੱਤ ਅੱਠ ਡੈਮੋਲੇਸ਼ਨ ਕਰ ਚੁੱਕੇ ਹਾਂ। ਸੋ ਇਹ ਜਿਹੜੇ ਘਰ ਹੈਗਾ ਜੋਤੀ ਨਾਂ ਦੀ ਔਰਤ ਦਾ ਹੈਗਾ ਤੇ ਕਾਰਜ ਸਾਧਕ ਅਫਸਰ ਵੱਲੋਂ ਸਾਨੂੰ ਮੈਸੇਜ ਆਇਆ ਸੀਗਾ ਕਿ ਸਾਨੂੰ ਪੁਲਿਸ ਫੋਰਸ ਚਾਹੀਦੀ ਹੈਗੀ ਰਿਗਾਰਡਿੰਗ ਡੈਮੋਲੇਸ਼ਨ ਜਿਹੜੇ ਨਜਾਇਜ਼ ਉਸਾਰੀਆਂ ਵਾਲੇ। ਇਹ ਜਿਹੜੀ ਲੇਡੀਜ਼ ਹੈਗੀ, ਇਹਦੇ ਖਿਲਾਫ ਐਨ ਡੀ ਪੀ ਐਸ ਦੇ ਛੇ ਮੁਕੱਦਮੇ ਆ ਜਿਹੜੇ ਦੋ ਹਜ਼ਾਰ ਪੱਚੀ ਚ ਹੈ, ਚੌਵੀ ਚ ਹੈ, ਤੇਈ ਚ। ਕੰਟੀਨਿਊ ਇਹ ਕੰਮ ਪਹਿਲਾਂ ਵੀ ਨਸ਼ੇ ਵੇਚਣ ਦਾ ਕਰਦੀ ਹੈ। ਕਾਫੀ ਵਾਰ ਅਸੀਂ ਇੱਥੇ ਸਰਚ ਐਂਡ ਕਾਰਡਨ ਆਪਰੇਸ਼ਨ ਕੀਤੇ ਆ, ਕਾਫੀ ਲੋਕਾਂ ਦਾ ਸਾਨੂੰ ਸਹਿਯੋਗ ਮਿਲਿਆ ਹੈਗਾ। ਜਿਹੜੇ ਇਸ ਏਰੀਏ ਦੇ ਮੋਤਬਰ ਬੰਦਿਆਂ ਨੇ ਸਾਨੂੰ ਬੜਾ ਸਹਿਯੋਗ ਦਿੱਤਾ ਹੈਗਾ। ਕੰਟੀਨਿਊ ਇਹ ਕਾਰਵਾਈ ਸਾਡੀ ਪਹਿਲਾਂ ਵੀ ਚੱਲਦੀ ਹੈ, ਜੋ ਪੰਜਾਬ ਸਰਕਾਰ ਦੀਆਂ ਹਦਾਇਤਾਂ ਨੇ ਯੁੱਧ ਨਸ਼ਿਆਂ ਵਿਰੁੱਧ, ਤੇ ਉਹਦੇ ਸੰਬੰਧ ਵਿੱਚ ਇਹ ਕਾਰਵਾਈ ਕੀਤੀ ਜਾ ਰਹੀ ਹੈ ਤੇ ਕੰਟੀਨਿਊ ਅੱਗੇ ਵੀ ਰਹੇਗੀ। ਮਾੜੇ ਅਨਸਰ ਨੇ, ਨਸ਼ਾ ਵੇਚਦੇ ਆ ਜੀ, ਤਾੜਨਾ ਕੀ ਬੰਦ ਕਰ ਦੇਣ ਕੰਮ ਨਹੀਂ, ਜਿਹੜੇ ਆ ਨਤੀਜੇ ਦੇਖ ਰਹੇ ਹੋ ਤੁਸੀਂ, ਇਹ ਹੋਰ ਲੋਕਾਂ ਨੂੰ ਵੀ ਭੁਗਤਣੇ ਪੈਣਗੇ।
ਜਿਹੜਾ ਨਸ਼ਾ ਵੇਚਦਾ ਹੈ ਉਹਦੇ ਤੇ ਕਾਰਵਾਈ ਕਰਵਾਈ ਜਾਵੇ, ਕਿਉਂਕਿ ਜਿਹੜੀ ਅੱਗ ਪੂਰੇ ਪੰਜਾਬ 'ਚ ਲੱਗੀ ਹੋਈ ਹੈ ਉਹਦਾ ਕੋਈ ਪਤਾ ਨਹੀਂ ਕਦ ਆਪਣੇ ਆਪਣੇ ਘਰ 'ਚ ਆ ਜਾਵੇ।
ਤੁਸੀਂ ਦੇਖ ਸਕਦੇ ਹੋ ਆਪਣੇ ਪਿੱਛੇ ਪੀਲਾ ਪੰਜਾ ਚੱਲ ਰਿਹਾ। ਇਹ ਡਰ ਹੋਣਾ ਚਾਹੀਦਾ ਹੈ ਜੀ, ਹਰ ਉਸ ਨਸ਼ਾ ਤਸਕਰ ਦੇ ਮਨ 'ਚ ਡਰ ਹੋਣਾ ਚਾਹੀਦਾ ਹੈ ਕਿ ਜੇ ਤੁਸੀਂ ਗਲਤ ਕੰਮ ਕਰੋਗੇ ਤਾਂ ਉਹਦਾ ਨਤੀਜਾ ਗਲਤ ਹੀ ਹੋਣਾ ਹੈ।
ਮੈਂ ਪੰਜਾਬ ਸਰਕਾਰ ਦੀ ਇਸ ਕਾਰਵਾਈ ਤੋਂ ਬਹੁਤ ਸੰਤੁਸ਼ਟ ਹਾਂ ਔਰ ਮੈਂ ਧੰਨਵਾਦ ਕਰਦਾ ਪੰਜਾਬ ਸਰਕਾਰ ਦਾ, ਧੰਨਵਾਦ ਕਰਦਾ ਸੀਐਮ ਸਾਹਿਬ ਭਗਵੰਤ ਮਾਨ ਸਾਹਿਬ ਦਾ।
ਮੈਂ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਹੋਰਾਂ ਦਾ ਬਹੁਤ-ਬਹੁਤ ਧੰਨਵਾਦੀ ਹਾਂ, ਜਿਹੜਾ ਉਹਨਾਂ ਨੇ ਇਹ ਕਾਰਵਾਈ ਕਰਕੇ ਹਜ਼ਾਰਾਂ ਮਾਤਾਵਾਂ ਦਾ ਜਿਹੜਾ ਜਿਹੜੀਆਂ ਅਸੀਸਾਂ ਲਿੱਤੀਆਂ ਨੇ। ਤੇ ਮੈਂ ਹਲਕਾ ਨਿਵਾਸੀਆਂ ਨੂੰ, ਮੰਡੀ ਗੋਬਿੰਦਗੜ੍ਹ ਨਿਵਾਸੀਆਂ ਨੂੰ ਇਹ ਮੈਸੇਜ ਦੇਣਾ ਚਾਹੁੰਦਾ ਕਿ ਪੰਜਾਬ ਸਰਕਾਰ ਦੀ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਹੈ ਜਿਹੜੀ, ਇਹ ਲਗਾਤਾਰ ਇਸੇ ਤਰੀਕੇ ਨਾਲ ਜਾਰੀ ਰਹੂਗੀ।
ਨਾਲ ਕਾਰਜ ਸਾਧਕ ਅਫਸਰ ਹੈਗੇ ਆ, ਡਿਊਟੀ ਮੈਜਿਸਟਰੇਟ ਲੱਗੇ ਹੋਏ ਆ ਤੇ ਇਹ ਕੰਮ ਕਰ ਰਹੇ ਆ ਤੇ ਅੱਗੇ ਕੰਟੀਨਿਊ ਜਾਰੀ ਰੱਖਾਂਗੇ। ਧੰਨਵਾਦ।